ਮੇਰੇ ਵੀਰ ਜੀ ਨੇ, ਮੇਰੇ ਭਰਜਾਈ ਜੀ, ਤੇ ਮਤਲਬ ਕਿ ਮਤਲਬ ਕਿ ਲੜਾਈ ਹੋਈ ਜਿੱਦਣ ਦੀ, ਇਹ ਇਹਨਾਂ ਨੇ ਮੈਨੂੰ ਤਾਂ ਪਤਾ ਲੱਗਾ ਫੋਨ ਤੇ, ਇਸ ਕਰਕੇ ਅਸੀਂ ਉਦਣ ਦੇ ਆਏ ਆ।
ਹਾਂ।
ਤੇ ਮੇਰੇ ਵੀਰ ਜੀ ਦਾ ਘਰ ਉੱਜੜ ਗਿਆ ਇੱਕ ਹਿਸਾਬ ਦਾ। ਸਾਨੂੰ ਇਨਸਾਫ ਚਾਹੀਦਾ ਜੇ। ਇਹ ਜਿਹੜੇ ਇਹਨਾਂ ਨੇ ਮਤਲਬ ਕਿ ਹਥਿਆਰ ਚੱਲੇ, ਇੰਨੇ ਜ਼ਿਆਦਾ ਹਥਿਆਰ ਚੱਲੇ, ਜਿੱਦਾਂ ਅੱਤਵਾਦ ਦੇ ਮੁਕਾਬਲੇ ਦੇ ਹੁੰਦੇ ਨਾ, ਬਿਲਕੁਲ ਇਸ ਤਰ੍ਹਾਂ ਇਹਨਾਂ ਨੇ ਆ ਕੇ ਇੰਨੇ ਹਥਿਆਰਾਂ ਤੇ ਆ ਕੇ ਆਤ ਮਤਲਬ ਕਿ ਬਿਲਕੁਲ ਹਥਿਆਰਾਂ ਦੇ ਨਾਲ ਕੀਤੀ ਜੇ ਵਾਰਦਾਤਾਂ।
ਪੰਚਾਇਤੀ ਚੋਣਾਂ ਚੱਲਣ ਡੀਆਂ ਤੇ ਚੋਣ ਜਾਬਤਾ ਲੱਗਾ, ਹਥਿਆਰ ਫਿਰ ਵੀ ਇਹਨਾਂ ਕੋਲ ਕਿਸ ਤਰ੍ਹਾਂ ਆ ਜਾਂਦੇ?
ਬਿਲਕੁਲ ਕਿੱਥੋਂ, ਅਸੀਂ ਜੋ ਅਸੀਂ ਸਵਾਲ ਕਰਦੇ, ਕਿੱਥੋਂ ਆ ਗਏ ਇੰਨੇ ਹਥਿਆਰ ਇਹਨਾਂ ਕੋਲ? ਇੰਨੀਆਂ ਸਾਰੀਆਂ ਪੁ- ਪੁਲਿਸ ਨੇ ਗੋਲੀਆਂ, ਅ, ਤੁਹਾਨੂੰ ਪਤਾ ਕਿ ਉਹ ਕਾਰਤੂਸ ਜਿਹੜੇ ਵਗੈਰਾ ਸਾਰੇ ਇਕੱਠੇ ਕਰਕੇ ਖੜੇ ਜੇ, ਉਹ ਪੁਲਿਸ ਕੋਲ ਹਜੇ ਵੀ ਹੈਗੇ ਜੇ।
ਤੇ ਹੁਣ ਲਾਸ਼ ਰੱਖ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਕਿਹੜੇ
ਲਾ ਇਹੀ ਮੈਂ ਸਾਡੇ ਇਨਸਾਫ ਚਾਹੀਦਾ ਸਾਡੇ, ਮੇਰੇ ਭਰਾ ਦਾ ਤਾਂ ਘਰ ਉੱਜੜ ਗਿਆ ਜੇ। ਇਹ ਤਾਂ ਤੁਸੀਂ ਸਾਰੇ ਜਾਣਦੇ ਕਿ ਉਹ ਕਾਹਦੇ ਜੋਗੇ ਰਹਿ ਕੇ, ਅਸੀਂ ਤਾਂ ਦਿਹਾੜੀਦਾਰ ਬੰਦੇ ਆ।
ਪੁਲਿਸ ਪੁਲਿਸ ਗ੍ਰਿਫ
ਜਨਾਨੀ ਪੁਲਿਸ ਲਿਆ ਕੇ ਉਹਨਾਂ ਦੀਆਂ ਜਨਾਨੀਆਂ ਨੂੰ ਖੜਨ, ਫਿਰ ਆਪੇ ਉਹ ਅੱਗੇ ਆਉਣਗੇ। ਅਸੀਂ ਇਹ ਕਰਨਾ ਨਹੀਂ ਜੇ ਸੰਸਕਾਰ, ਕਿਉਂਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਜਦੋਂ ਤੱਕ ਉਹਨਾਂ ਸਾਰੇ ਗ੍ਰਿਫਤਾਰ ਨਹੀਂ ਹੋਏ, ਉਦੋਂ ਤੱਕ ਇਨਸਾਫ ਕੀ ਸੰਸਕਾਰ ਨਹੀਂ ਕਰਾਂਗੇ।
ਪਿੰਡ ਦਾ ਕਮਾਸਕਾ ਜੀ।
ਕੀ ਮਸਲਾ ਜਿਹੜਾ ਲਾਸ਼ ਰੱਖ ਕੇ ਰੋਸ ਮੁਜ਼ਾਹਰਾ ਕੀਤਾ?
ਮਸਲਾ ਇਹ ਹੈ ਜੀ ਕਿ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਲੜਾਈ ਹੋਈ ਆ, ਜਦੋਂ ਕਾਗਜ਼ ਜਮ੍ਹਾਂ ਕਰਾਉਣ ਗਏ ਨੇ ਰਾਜਸਥਾਨ ਸੀ, ਉੱਥੇ ਇਹਨਾਂ ਦੀ ਲੜਾਈ ਹੋਈ, ਉਸ ਤੋਂ ਬਾਅਦ ਪਿੰਡ ਆ ਕੇ ਲੜਾਈ ਹੋਈ ਆ। ਦੂਜੀ ਧਿਰ ਵਾਲੇ ਬੰਦੇ ਜਿਹੜੇ ਬਹੁਤ ਖਤਰਨਾਕ ਬੰਦੇ ਨੇ, ਉਹਨਾਂ ਨੇ ਕੀ ਕੀਤਾ, ਪੂਰੀ ਸਾਜ਼ਿਸ਼ ਦੇ ਨਾਲ ਆਪਣੇ ਬਾਹਰੋਂ ਬੰਦੇ ਮੰਗਾ ਕੇ ਨਾਲ ਜਿਹੜੇ ਗੈਂਗਸਟਰ ਜਿਹੜੇ ਪਾਲੇ ਉਹਨਾਂ ਨਾਲ, ਜਿਹੜੇ ਉਹਨਾਂ ਦੇ ਸੱਜਣ ਮਿੱਤਰ ਵੀ ਲਾਗੇ ਜਿਹੜੇ, ਉਹਨੇ ਪਿੰਡ ਆ ਕੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਨੇ ਸਾਡੇ ਤੇ। ਸਾਡੇ ਬੰਦਿਆਂ ਦਾ ਕੋਈ ਕਸੂਰ ਨਹੀਂ ਆ, ਨਾ ਇਹਨਾਂ ਕੋਲ ਕੋਈ ਹਥਿਆਰ ਆ, ਨਾ ਹੀ ਉਹ ਕੋਈ ਲੜਾਈ ਦੇ ਮੂਡ ਦੇ ਵਿੱਚ ਸੀ। ਬਾਕੀ ਇਹਨਾਂ ਨੇ ਆ ਕੇ ਇਹਨਾਂ ਨੇ ਪਿੰਡ ਦਾ ਬਹੁਤ ਜ਼ਿਆਦਾ ਗਦਰ ਮਚਾਇਆ, ਲੋਕਾਂ ਨੇ ਭੱਜ ਕੇ ਜਾਨਾਂ ਬਚਾਈਆਂ ਨੇ ਗਾੜੀਆਂ। ਇੰਨਾ ਜ਼ਿਆਦਾ ਇਹਨਾਂ ਨੇ ਗੋਲੀ ਚਲਾਈ, ਜਿਸ ਤਰ੍ਹਾਂ ਦੀਵਾਲੀ ਦੇ ਪਟਾਕੇ ਚੱਲਦੇ ਨੇ, ਇਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਨੇ, ਲੋਕਾਂ ਨੇ ਭੱਜ ਕੇ ਜਾਨ ਬਚਾਈ ਹੈ ਆਪਣੀ। ਬਹੁਤ ਜ਼ਿਆਦਾ ਕਿ ਬੁਰਾ ਹਾਲ ਕੀਤਾ ਇਹਨਾਂ ਲੋਕਾਂ ਦਾ।
ਕਿੰਨੇ ਕੁ ਜਾਣੇ ਹੈਗੇ?
ਇਹ ਘੱਟ ਤੋਂ ਘੱਟ ਕੋਈ ਵੀਹ ਤੋਂ ਪੱਚੀ ਬੰਦੇ ਸੀ।
ਕੋਈ ਨਾਂ ਵੀ ਹੈ ਉਹਨਾਂ ਦਾ ਜੀ?
ਆ ਉਹਦੇ ਵਿੱਚ ਸਾਡੀ ਜਿਹੜੀ ਇੱਕ ਆ ਕੁਲਦੀਪ ਕੌਰ ਜੀ, ਮੇਰੇ ਭਰਜਾਈ ਨੇ, ਇਹਨਾਂ ਦੀ ਡੈਥ ਹੋ ਗਈ ਆ।
ਇਹ ਕਿੱਦਾਂ ਦੀ ਕਾਰਵਾਈ ਹੋਈ ਹੈ?
ਇਹ ਇਹ ਆਪਣਾ ਚਾਰ ਤਰੀਕ ਦੀ ਹੋਈ ਹੈ ਜੀ,
ਚਾਰ ਤਰੀਕ ਦੀ, ਚਾਰ ਤਰੀਕ ਦੀ।
ਅੱਛਾ ਜੀ।
ਜਿੱਦਣ ਕਾਗਜ਼ ਜਮ੍ਹਾਂ ਹੋਏ ਨੇ ਉਦੋਂ ਦਾ ਹੈ।
ਤੇ ਲਾਸ਼ ਦਾ ਸੰਸਕਾਰ ਕਦੋਂ ਕੀਤਾ ਜਾਊਗਾ?
ਇਹਦਾ ਸੰਸਕਾਰ ਅਸੀਂ ਅ, ਅਣਮਿੱਥੇ ਸਮੇਂ ਤੱਕ ਅਸੀਂ ਜਿਹੜਾ ਇਹਨੂੰ ਡੈੱਡ ਬੋਡੀ ਰੱਖ ਕੇ ਅ, ਪ੍ਰਸ਼ਾਸਨ ਦੇ ਕੋਲੋਂ ਆਪਾਂ ਮੰਗ ਕਰਨੀ ਆ ਕਿ ਵੱਧ ਤੋਂ ਵੱਧ ਜਿਹੜੀ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨੀ ਦੇਰ ਪ੍ਰਸ਼ਾਸਨ ਸਾਡੀ ਮੰਗ ਨੂੰ ਮ- ਨਹੀਂ ਪ੍ਰਵਾਨ ਕਰਦਾ, ਨਹੀਂ ਮਨਜ਼ੂਰ ਕਰਦਾ, ਉਨੀ ਦੇਰ ਤੱਕ ਅਸੀਂ ਸੰਸਕਾਰ ਜਿਹੜਾ ਡੈੱਡ ਬੋਡੀ ਰੱਖ ਕੇ ਰ- ਕਰ ਨਹੀਂ ਕਰਾਂਗੇ, ਡੈੱਡ ਬੋਡੀ ਰੱਖ ਕੇ ਕਰਨਾ।
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਪਰਚੇ ਕੀਤੇ ਗਏ ਇਹਨਾਂ ਦੇ?
ਹਾਂਜੀ, ਪਰਚੇ ਉਹਨਾਂ ਦੇ ਸਤਾਈਆਂ ਬੰਦਿਆਂ ਦੇ ਪਰਚੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਪੰਜ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ।
ਹੂੰ ਤੁਸੀਂ ਕੀ ਮੰਗ ਕਰਦੇ ਜੀ ਹੁਣ ਬਾਕੀ?
ਹਾਂਜੀ, ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਰਹਿੰਦੇ ਆ ਉਹ ਵੀ ਗ੍ਰਿਫਤਾਰ ਕੀਤੇ ਜਾਣ।
ਹੋਰ?
ਇਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤਰਾਨਵੇਂ ਜਿਹੜਾ ਵਾ ਦਰਜ ਕੀਤਾ ਗਿਆ ਵਾ, ਤਫਤੀਸ਼ ਕੀਤੀ ਗਈ ਆ। ਹੁਣ ਤੱਕ ਜਿਹੜੇ ਆ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਏ ਆ ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮ੍ਰਿਤਕ ਹੈ, ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਵਾ- ਲਾਸ਼ ਜਿਹੜੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਤੀ ਆ। ਜੋ ਪਰਿਵਾਰ ਨਾਲ ਸਾਡਾ ਰਾਬਤਾ ਕਾਇਮ ਆ ਬਿਲਕੁਲ। ਉਹ ਉਹਨਾਂ ਨੇ ਇਹਨਾਂ ਦੱਸਿਆ ਵੀ ਉਹਨਾਂ ਦੇ ਕੁਝ ਰਿਸ਼ਤੇਦਾਰ ਯੂਪੀ ਤੋਂ ਆਉਣ ਵਾਲੇ, ਜਦੋਂ ਆਏ ਤਾਂ ਉਸ ਤੋਂ ਬਾਅਦ ਉਹ ਸੰਸਕਾਰ ਕਰਨਗੇ।
ਕਰਨ ਜਿਵੇਂ ਤੁਹਾਡੇ ਵੱਲੋਂ ਵੀ ਅਖਬਾਰਾਂ 'ਚ ਦਿੱਤਾ ਗਿਆ, ਚੈਨਲਾਂ ਨੇ ਵੀ ਹਥਿਆਰ ਜਮ੍ਹਾਂ ਕਰੋ, ਜਿਵੇਂ ਚੋਣ ਜਾਬਤੇ 'ਚ ਵੀ।
ਹਥਿਆਰ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ, ਜਿਹਦੇ ਲਈ ਅਜੇ ਦੋ ਕੁ ਦਿਨ ਬਕਾਇਆ ਨੇ।
ਹਾਂਜੀ।
ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ, ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ। ਇਹ ਤਾਂ ਗੱਲ ਨਹੀਂ ਹੈਗੀ ਕੋਈ ਵੈਪਨਾਂ ਦੇ ਹੋ ਰਹੀ, ਹਥਿਆਰ ਬਿਲਕੁਲ ਜਮ੍ਹਾਂ ਕੀਤੇ ਜਾਣਗੇ, ਇਲੈਕਸ਼ਨ ਸ਼ਾਂਤੀ ਪੂਰਵਕ ਕਰਾਈ ਜਾਏਗੀ।
ਇੱਕ ਆ ਜਿਵੇਂ ਕਹਿ ਰਹੇ ਕਿ ਸੰਸਕਾਰ ਜਿਹੜਾ ਵਾ ਜਿੰਨ ਚਿਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀਆਂ ਨੂੰ ਕੀਤਾ ਨਹੀਂ ਜਾਵੇਗਾ, ਰੋਸ ਮੁਜ਼ਾਹਰਾ ਕੀਤਾ ਉਹਨਾਂ ਅੱਜ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ, ਕੁੱਲ ਇਹਦੇ 'ਚ ਸਤਾਈ ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ।
ਹਾਂਜੀ।
ਠੀਕ ਹੈ ਜੀ, ਤੇ ਸਤਾਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਦਿਆਂ ਤੇ ਸਮਾਂ ਥੋੜ੍ਹਾ ਲੱਗ ਸਕਦਾ ਵਾ। ਠੀਕ ਆ, ਕੋਈ ਕਿਤੇ ਵੀ ਜਦੋਂ ਕਿਸੇ ਨੂੰ ਪਰਚਾ ਦਰਜ ਹੁੰਦਾ ਵਾ, ਹਰ ਬੰਦਾ ਨੱਠਦਾ ਦੂਰ ਤੱਕ ਜਾਂਦਾ ਹੈ ਨਾ ਜੀ। ਅਸੀਂ ਉਹਨਾਂ ਨੂੰ ਆਪਣੇ ਸਾਈਬਰ ਦੀ ਮਦਦ ਲੈ ਰਹੇ ਹਾਂ, ਹੋਰ ਵੀ ਟੀਮਾਂ ਦੀ ਮਦਦ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਾਂਗੇ।